ਅੱਜ ਤੁਹਾਨੂੰ ਲੈ ਕੇ ਆਏ ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਟਿੱਬੀ ਸਾਹਿਬ। ਇਹ ਜੀ ਬਠਿੰਡੇ ਤੋਂ ਆਉਂਦੇ ਰਸਤੇ ਵਿੱਚ ਇੱਕ ਦੋਦਾ ਪਿੰਡ ਪੈਂਦਾ। ਦੋਦੇ ਪਿੰਡ ਤੋਂ ਮੁਕਤਸਰ ਵਾਲੀ ਸਾਈਡ ਸੜਕ ਦੇ ਮੇਨ ਰੋਡ ਦੇ ਉੱਪਰ ਇਸ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ। ਤਕਰੀਬਨ ਢਾਈ ਕਿਲੋਮੀਟਰ ਮੇਨ ਰੋਡ ਤੋਂ ਇਹ ਗੁਰਦੁਆਰਾ ਸਾਹਿਬ ਦੂਰੀ ਤੇ ਆ ਤੇ ਤੁਸੀਂ ਜਲਦ ਹੀ ਦਰਸ਼ਨ ਕਰ ਰਹੇ ਹੋ ਜੀ। ਧੰਨ ਗੁਰੂ ਮਹਾਰਾਜ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਦੇ, ਜੋ ਕਿ ਤੁਹਾਨੂੰ ਦਰਸ਼ਨ ਕਰਾਉਣੇ। ਰਸਤੇ ਦੀ ਵੀਡੀਓ ਅਸੀਂ ਇਸ ਲਈ ਬਣਾਈ ਹੈ ਕਿ ਸਾਰਿਆਂ ਨੂੰ ਪਤਾ ਲੱਗ ਜੇ। ਸਤਾਰਾਂ ਸੌ ਬਾਹਠ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਨ ਜੀ। ਤਾਂ ਜੋ ਇਹ ਤੁਸੀਂ ਚੀਜ਼ ਦੇਖ ਰਹੇ ਹੋ, ਇੱਥੇ ਗੁਰੂ ਮਹਾਰਾਜ ਘੋੜਾ ਬੰਨ੍ਹਿਆ ਕਰਦੇ, ਇਹ ਇਸ ਸਥਾਨ ਤੇ ਮੌਜੂਦ ਸੀ ਪਹਿਲਾਂ, ਹੁਣ ਉਸ ਸਾਈਡ ਨਵਾਂ ਬਣਾਤਾ, ਜਿੱਥੇ ਕਿ ਘੋੜਿਆਂ ਨੂੰ ਛੋਲੇ ਪਾਏ ਜਾਂਦੇ ਸਨ ਤੇ ਵਣ ਦੇ ਦਰਖਤ ਕੋਲੇ ਬੰਨ੍ਹਿਆ ਸੀ। ਵਣ ਦੇ ਦਰਖਤ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਦਰਬਾਰ ਸਾਹਿਬ ਬਣਿਆ ਸੀਗਾ ਜੀ ਤਰੇਹਠ ਈਸਵੀ ਚ, ਉੱਨੀ ਸੌ ਤਰੇਹਠ ਈਸਵੀ ਚ ਇਸ ਨੂੰ ਬਣਾਇਆ ਗਿਆ ਸੀਗਾ। ਪਹਿਲਾਂ ਗੁਰੂ ਮਹਾਰਾਜ ਇੱਥੇ ਪ੍ਰਕਾਸ਼ ਸੀ ਜੀ, ਹੁਣ ਦਰਬਾਰ ਸਾਹਿਬ ਨਵਾਂ ਬਣਾ ਦਿੱਤਾ ਗਿਆ ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਉਹ ਪਵਿੱਤਰ ਵਣ ਜਿੱਥੇ ਗੁਰੂ ਮਹਾਰਾਜ ਜੀ ਘੋੜਾ ਬੰਨ੍ਹਿਆ ਕਰਦੇ ਸਨ। ਇੱਥੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੁੰਦਾ ਜੀ ਤੇ ਇੱਥੇ ਹਰ ਪ੍ਰਕਾਰ ਦੀ ਸੁੱਖ ਪੂਰੀ ਹੁੰਦੀ ਆ। ਸੋ ਆਮ ਤੁਸੀਂ ਵਣ ਦਾ ਦਰਖਤ ਦੇਖਿਆ ਹੋਣਾ ਵੀ ਇੱਕ ਮੁੱਢ ਹੁੰਦਾ, ਇੱਕ ਮੁੱਢ ਹੁੰਦਾ ਵਣ ਦੇ ਦਰਖਤ ਦਾ, ਜ਼ਿਆਦਾ ਮੁੱਢ ਵਣ ਦੇ ਦਰਖਤ ਦੇ ਨਹੀਂ ਹੁੰਦੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਥਾਂ ਥਾਂ ਵਣ ਦੇ ਦਰਖਤ ਦੇ ਮੁੱਢ ਨੇ ਵੀ ਬਹੁਤ ਜ਼ਿਆਦਾ ਵਿਸ਼ਾਲ ਦਰਖਤ ਬਣ ਚੁੱਕਿਆ। ਇਹ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜੀ, ਜਿੱਥੇ ਗੁਰੂ ਮਹਾਰਾਜ ਜੀ ਪ੍ਰਕਾਸ਼ ਕੀਤਾ ਹੋਇਆ। ਪਹਿਲਾਂ ਉਧਰਲੀ ਸਾਈਡ ਸੀ ਜੋ ਉੱਨੀ ਸੌ ਤਰੇਹਠ ਈਸਵੀ ਵਿੱਚ ਬਣਾਇਆ ਗਿਆ ਸੀ, ਇਹ ਨਵਾਂ ਬਣਾਇਆ ਜੀ। ਸੱਚਖੰਡ ਦੇ ਦਰਸ਼ਨ ਕਰੋ ਜੀ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪੋ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮਨ ਵਿੱਚ ਵੀਡੀਓ ਵੇਖਦੇ ਸਮੇਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।